ਚੱਲੇ ਆ ਜੀ ਲੈਣ ਸਕੂਟਰੀ।
ਸਕੂਟਰ ਇਹ ਦੁਕਾਨ ਤੇ ਪਹੁੰਚ। ਚਲੋ ਚਲੋ ਚਲੋ, ਆਹ ਦੁਕਾਨ ਤੋਂ ਲੈਣੀ।
ਮੂੰਹ ਅੱਡ,
ਨਾ ਮੂੰਹ
ਮੂੰਹ ਅੱਡ। ਆਹੋ,
ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back my new vlog. ਤੁਹਾਡਾ ਆਪਣਾ ਚੈਨਲ sehaj Aman.
Sehaj Aman Vlog ਵਿੱਚ ਤੁਹਾਡਾ ਸਵਾਗਤ ਆ ਸਾਰਿਆਂ ਦਾ ਜੀ। ਤੇ ਮੈਂ ਤੁਹਾਡਾ ਆਪਣਾ ਰੋਸ਼ਨ ਤੇ ਇਹ ਤੁਹਾਡੀ ਆਪਣੀ ਅਮਨਪ੍ਰੀਤ ਕੌਰ, ਜਿਹਦਾ ਨਾਮ ਅਮਨਪ੍ਰੀਤ ਕੌਰ ਆ।
ਪਤਾ ਹੀ ਹੈ ਸਾਰਿਆਂ ਨੂੰ ਰੋਜ਼ ਨਾ ਤੁਸੀਂ ਬਾਅਦ ਆ ਜਾਂਦੇ ਹੋ।
ਤੇ ਨਹੀਂ ਹੈ ਹੀ ਨਹੀਂ ਉੱਥੇ।
ਲੈ ਦੱਸ, ਇਹ ਘਰੇ ਹੀ ਧੋ ਲਓ।
ਤੇ ਵਾਲ ਕਟਾ ਕਟਾਉਣੇ ਵੀ ਆ, ਮੈਂ ਕਿਹਾ ਫਿਰ ਕਟਾ ਕੇ ਧਵਾਈ ਲਵਾਂ ਉੱਥੇ।
ਲੋ ਜੀ, ਅੱਜ ਅਸੀਂ ਜਾਣਾ ਹੈ ਕੁਝ ਲੈਣ ਤੇ ਹੁਣ ਮੈਂ ਵੀ ਰੈਡੀ ਸ਼ੈਡੀ ਹੋ ਰਹਾ।
ਤੇ ਅੱਜ ਗਿਫਟ ਲੈਣ ਜਾਣਾ ਆ ਤੇ
ਉਹਨਾਂ ਨੇ ਮੰਮੀ ਨੂੰ ਕਿਹਾ ਸੀ ਕਿ ਮੰਮੀ ਨੂੰ ਗਿਫਟ ਲੈ ਕੇ ਦਿਓ, ਤੇ ਉਹ ਹੀ ਹੁਣ ਲੈਣ ਜਾਣਾ ਹੈ ਅੱਜ। ਤੇ ਹੁਣ ਮੰਮੀ ਤਾਂ ਰੈਡੀ ਆ, ਮੈਂ ਰੈਡੀ ਹੋ ਜਾਵਾਂ। ਤੇ ਮੰਮੀ ਨੇ ਨਾਲ ਹੀ ਆਣਾ।
ਹਮ, ਅੱਧੀ ਤੇਰੇ ਮੈਨੂੰ ਇਹ ਥੋੜੀ
ਲੈ ਕੇ ਆਏ ਆਪਣੀ ਪੈਨਸ਼ਨ ਤੇ
ਆ ਪੈਨਸ਼ਨ ਲੈ ਕੇ ਆਏ ਆ ਚੀਜ਼ੀਆਂ ਦਾ ਭੰਡਾਰ ਲੈਣ ਦਾ।
ਭੰਡਾਰ ਜੀ। ਹੁਣ ਆਪਾਂ ਹੋ ਗਏ ਆ ਜੀ ਰੈਡੀ ਸ਼ੈਡੀ, ਬਲੈਕ ਸੂਟ ਪਾਇਆ ਮੈਂ ਤੇ ਪਤਾ ਨਹੀਂ ਹੁਣ ਰੋਸ਼ਨੀ ਜੀ ਪੈਣ ਡਈ ਆ। ਤੇ ਹੁਣ ਅਸੀਂ ਚੱਲੇ ਆ ਜੀ ਸਰਪ੍ਰਾਈਜ਼ ਲੈਣ। ਆ ਆ ਆ ਆ ਡੈਡੀ ਜਿਹੜੇ ਆ ਉਹ ਘਰੇ ਹੀ ਆ ਤੇ ਆਪਾਂ ਚੱਲੇ ਆ। ਜੱਸਾ ਵੀ ਚੱਲਿਆ ਮੇਰਾ ਜੱਸਾ ਵੀ। ਹੁਣ ਆਪਾਂ ਚੱਲੇ ਆ ਤੇ ਸਾਰਿਆਂ ਨੇ ਜਾਣਾ ਆ। ਸਹਿਜ ਨੇ ਜਾਣਾ, ਸਹਿਜ ਨੇ ਟਾਈਮ ਫੇ ਲੈ ਜਾਂਗੇ ਉਹਨੂੰ ਵੀ ਬਿਠਾ ਕੇ। ਹੋਰ ਵੱਜ ਗਏ ਪੰਜ, ਸਹਿਜ ਰਹਿ ਗਈ ਹੁਣ। ਹੈ
ਉਹਨਾਂ ਦੇ ਨਾਲ ਚੱਲਿਆ ਵੀ।
ਸਾਢੇ ਚਾਰ ਰਹਿਣ ਦੀ ਫੇ। ਡੈਡੀ ਲੈ ਆਇਆ ਫਿਰ ਸਹਿਜ ਨੂੰ। ਚਲੋ ਆ ਦੱਸੋ। ਲਓ ਜੀ, ਅਸੀਂ ਹੁਣ ਚੱਲੇ। ਹਾਏ, ਮੇਰੇ ਪੈਰ ਲੱਗੇ ਮੈਨੂੰ। ਚਲੋ ਮੌਕੇ ਤੇ ਨਾ ਜੱਟਾ ਕਿਤੇ ਮਿਸ ਮਾਰ ਜਾਏ, ਮੈਨੂੰ ਚਾਰ ਪੰਜ ਗੋਲੀਆਂ ਚਲਾ ਕੇ ਵਿਖਾ।
ਆ ਹੀ ਜਾਣਾ ਉਸ ਵੇਲੇ ਤੱਕ ਆਪਾਂ।
ਬਾਈ, ਉਹ ਤੁਹਾਨੂੰ ਬਾਏ ਕਰੀ ਜਾਂਦੀ, ਕਹਿੰਦੀ ਬਾਏ। ਚਲੋ ਬਹਿ ਜਾਓ। ਦੇ ਦੇ ਮੰਮੀ ਦਾ ਸਰਪ੍ਰਾਈਜ਼ ਕਿਹੜਾ ਤੁਹਾਨੂੰ ਦਿਖਾਉਣੇ ਆ। ਚਲੋ ਚੱਲੀਏ ਲੈਣ
ਲਓ ਵੀ ਅੱਜ ਆਪਾਂ ਚੱਲੇ ਆ ਜੀ ਲੈਣ ਸਕੂਟਰੀ।
ਸਕੂਟਰ।
ਸੱਸ ਨੂੰ ਸਕੂਟਰੀ ਲੈ ਕੇ ਦੇਣੀ ਹੈ।
ਸੱਸ ਨੂੰ ਸਕੂਟਰੀ ਆਉਂਦੀ ਤਾਂ ਹੈ ਨਹੀਂ ਜਿਹੜੀ ਘਰੇ ਆ।
ਚੱਲ ਮਾਰੂਗੀ ਕੰਧਾਂ ਕੁੰਧਾਂ 'ਚ, ਉਹ ਖਰਾਬ ਹੋਣਾ ਪਈ ਆ ਤੇ ਇਸ ਕਰਕੇ ਹੁਣ ਸਕੂਟਰੀ ਲੈਣ ਚੱਲੀਏ।
ਸਾਡਾ ਇਹ ਮੋਟਰਸਾਈਕਲ ਵੀ ਖਰਾਬ, ਸਕੂਟਰੀ ਵੀ ਖਰਾਬ, ਤੇ ਹੁਣ ਕੀ ਕਰੀਏ, ਔਖਾ। ਚਲੋ ਪਹਿਲਾਂ ਹੁਣ ਜਿਹੜਾ ਸਰਪ੍ਰਾਈਜ਼ ਲੈਣ ਜਾਣਾ ਉਹ ਲੈ ਆਈਏ।
ਚਲੋ
ਤੇ ਸਾਰਿਆਂ ਨੇ ਦੱਸਿਆ ਮੇਰੀ ਥਰੈਡਿੰਗ ਸੋਹਣੀ ਹੋਈ ਆ। ਮੌਕੇ ਤੇ ਨਾ ਜੱਟਾ ਕਿਤੇ ਮਿਸ ਮਾਰ ਜੇ, ਮੈਨੂੰ ਚਾਰ ਪੰਜ ਗੋਲੀਆਂ ਚਲਾ ਕੇ ਵਿਖਾ। ਪਹਿਲਾਂ ਆਪਾਂ ਲਾਵਾਂਗੇ ਸੀਟ ਬੈਲਟ।
ਸੀਟ ਬੈਲਟ ਲਗਾਓ ਜੀ ਸਾਰੇ ਜਾਣੇ। ਗੱਡੀ ਘਰੋਂ ਤੁਰਨ ਲੱਗੇ ਪਹਿਲੇ ਸੀਟ ਬੈਲਟ ਲਾਇਆ ਕਰੋ।
ਸੋਰੀ ਨਾ, ਪਹਿਲੇ ਰੱਬ ਦਾ ਨਾਂ ਲਓ, ਫਿਰ ਸੀਟ ਬੈਲਟ ਲਾਓ, ਫਿਰ ਚਲੋ।
ਕਿਸੇ ਵੇਲੇ ਮੇਰੀ ਕਾਲੀ ਸ਼ਰਟ ਪਾਈ ਹੁੰਦੀ, ਸੀਟ ਬੈਲਟ ਨਹੀਂ ਨਜ਼ਰ ਆਉਂਦੀ ਤੇ ਫਿਰ ਵਿੱਚ ਕਿਸੇ ਵੇਲੇ ਕਮੈਂਟ ਆ ਜਾਂਦੇ ਕਿ ਸੀਟ ਬੈਲਟ ਨਹੀਂ ਲਾਈ।
ਨੇਲ ਪੋਲਿਸ਼ ਵੀ ਲਾਏ।
ਇਸ ਕਰਕੇ ਸੀਟ ਬੈਲਟ ਲਗਾ ਕੇ ਆਪਣੀ ਸੇਫਟੀ ਕਰਕੇ ਘਰੋਂ ਤੁਰੋ। ਤੇ
ਹੂੰ ਹੁਣ ਅਸੀਂ ਚੱਲਣੀ ਆ, ਘਰੋਂ ਨਿਕਲ ਚੁੱਕੇ ਆ।
ਸੀਟ ਬੈਲਟ ਲਗਾਓ ਔਰ ਮਜ਼ੇ ਸੇ ਜਾਓ।
मजे से जाओ, सीट बेल्ट लगाकर मजे से जाओ। ਜਾਓ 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 ਜਾਓ।
ਆਰੇ ਕਿੰਨਾ ਰਸਤਾ ਨਿਕਲਿਆ, ਕਿੰਨਾ ਘਾਹ ਹੋਇਆ ਸੀਗਾ। ਪਾਪਾ ਜੀ ਇੱਧਰ ਨੂੰ ਹੋਈ ਜਾਂਦਾ ਵਿਚਾਰਾ।
ਪਹੁੰਚ ਚੁੱਕੇ ਆ ਇੱਥੇ। ਆਏ ਹਾਏ, ਮੁਰਗੇ ਦਿਖਾਈ ਜਾਂਦੀ ਮੈਂ। ਦੁਕਾਨ ਆ ਅੱਗੇ ਥੋੜੀ ਜਿਹੀ, ਇੱਥੇ ਗੱਡੀ ਲੱਗੇ ਲਾਉਣ ਸੀ ਆਪਾਂ, ਗੱਡੀ ਲਾ ਦੀ। ਮੰਮੀ, ਕਿੰਨੇ ਕ ਐਕਸਾਈਟਮੈਂਟ ਆ?
ਹੂੰ।
ਕਿੰਨੀ ਕ ਐਕਸਾਈਟਮੈਂਟ ਆ?
ਤੇਰੀ ਐਕਸਾਈਟਮੈਂਟ।
ਦੋ ਦੱਸੋ, ਕਿੰਨੇ ਕੁ ਖੁਸ਼ ਆ?
ਖੁਸ਼ ਆ, ਮੈਂ ਬਹੁਤ ਖੁਸ਼ ਹਾਂ ਅੱਜ।
ਬਹੁਤ ਖੁਸ਼ ਆ ਅੱਜ। ਅੱਜ ਮੈਂ ਲੁੱਡੀਆਂ ਪਾਉਣੀ। ਦੱਸੋ, ਤੂੰ ਕਿੰਨੀ ਖੁਸ਼ ਆ? ਤੈਨੂੰ ਤਾਂ ਨਹੀਂ ਕੁਝ ਮਿਲਣਾ?
ਇਹ ਖੁਸ਼, ਉਹ ਤਾਂ ਖੁਸ਼ ਹੀ ਰਹਿੰਦੀ ਆ।
ਆਪਾਂ ਨੂੰ ਕਿਸੇ ਨੂੰ ਨਹੀਂ ਕੋਈ ਮਿਲਣਾ। ਅੱਜ ਅੱਜ ਕੱਲੀ ਦਾਦੀ ਨੂੰ ਲੈ ਕੇ ਦੇਣਾ। ਹੀ ਹੀ ਨਹੀਂ। ਉਹ ਮਿਰਚਾਂ ਵਾਲਾ ਭਾਈ, ਅੱਛਾ ਇਹ ਉਹ ਵਾਲਾ ਭਾਈ ਆ ਜਿਹੜਾ ਸਾਡੇ ਉੱਤੇ ਦੁਕਾਨ ਆਉਂਦਾ ਨਹੀਂ ਹੁੰਦਾ ਸੀ। ਮੈਨੂੰ ਕੱਢਿਆ ਹੀ ਨਹੀਂ, ਮੰਮੀ ਕਹਿੰਦੀ ਗੁੰਡਾ ਵਾਲਾ। ਗੱਡੀ 'ਚ ਕੱਢਿਆ ਹੀ ਨਹੀਂ, ਗੱਡੀ ਅਸੀਂ ਲੌਕ ਕਰ ਦਿੱਤੀ। ਮਾਤਾ ਕਹੀ ਜਾਵੇ ਮੈਨੂੰ ਤਾਂ ਕੱਢ ਲਓ, ਜਿਹਨੂੰ ਲੈਣ ਆਈ ਜੇਲੀ ਮਸ਼ੀਨ ਉਹਨੂੰ ਕੱਢਿਆ ਹੀ ਨਹੀਂ।
ਆਹੋ, ਲੈ ਕੇ ਜਾਈ।
ਇਹ ਦੁਕਾਨ ਤੇ ਪਹੁੰਚ। ਚਲੋ ਚਲੋ ਚਲੋ, ਆਹ ਦੁਕਾਨ ਤੋਂ ਲੈਣੀ ਅਸੀਂ ਮਸ਼ੀਨ।
ਚਲੋ ਕਾਇਆ ਮਸ਼ੀਨ।
ਇਹ ਤਾਂ ਠੀਕ ਹੋਇਆ ਵੀ ਬਿਲਕੁਲ ਹੀ ਜਾਮ ਹੋ ਗਈ।
ਇੱਕ ਮਸ਼ੀਨ ਸਾਡੇ ਉਹ ਫੈਵੀਕਵਿਕ ਪੈ ਗਿਆ, ਤੇਲ ਦੇ ਭੁਲੇਖੇ
ਇਹ ਜਾਮ ਹੋ ਗਈ।
ਤੇਲ ਦੇ ਭੁਲੇਖੇ ਫੈਵੀਕਵਿਕ ਪਾਤਾ ਨਹੀਂ, ਉਹਦਾ ਹੱਲ ਹੋਊ ਕੋਈ?
ਮਾਤਾ ਨੇ।
ਉਹ ਕੀ ਬਣਿਆ?
ਦੇਖ ਕੇ ਹੀ ਆ ਉਹ ਤਾਂ,
ਜਾਮ ਹੀ ਹੋ ਗਈ, ਉਹ ਚੱਲਦੀ ਨਹੀਂ ਹੁਣ।
ਉਹ ਗੱਲ ਥੋੜੀ ਬਣਨੀ ਮੁੜ ਕੇ।
ਓਏ,
ਹਰੇਕ ਪੁਰਜੇ ਚ ਪਾਤੀ ਨਾ ਫੇਰ।
ਉਹ ਉੱਤਰ ਹੀ ਪੀਜੀ ਨਾ ਸੇਮ ਤੇਲ ਵਰਗੀ ਸੇਮ ਚੀਜ਼ ਹੀ ਫੈਵੀਕਵਿਕ ਦੀ।
ਉਹ ਤਾਂ ਜੰਮ ਹੀ ਜਾਂਦਾ ਖੁੱਲੀ ਛਾਤੀ ਤਾਂ।
ਉਹ ਰੈਗੂਲੇਟਰ
ਗਰੀਬ ਘੱਟ ਹੁੰਦਾ ਸਾਗ ਨੂੰ।
ਆ ਸਹੀ ਆ। ਕਿੰਨੇ ਦੀ ਅੰਕਲ? ਸਾਢੇ ਸੱਤ ਸੌ ਦੀ, ਸਾਢੇ ਸੱਤ ਸੌ। ਵਧੀਆ ਕਿਹੜੀ ਆ?
ਵਧੀਆ, ਉਹ ਪੱਠੇ ਕੁੱਤਨੇ ਵਾਲੀ ਮਸ਼ੀਨ ਵਾਂਗੂ ਆ ਉਹ ਵਧੀਆ।
ਆਹ ਆਹੋ, ਇਹ ਕਿੱਦਾਂ ਹੈ?
ਇਹ ਆਪਣਾ ਸਾਰੇ ਪਿੰਡ ਨੂੰ ਸਾਗ ਚ ਕੁਤਰ ਕੇ ਖਿਲਾ ਦੋ।
ਇਹ ਕਿੰਨੇ ਦੀ ਆ?
ਇਹ ਤਾਂ ਗਾਲਾਂ ਕਿੰਨੇ ਲਾਉਣੀ।
ਬਾਈ ਸੌ ਸਤਾਰਾਂ ਸੌ, ਬਾਈ ਸੌ ਸਤਾਰਾਂ।
ਸਾਢੇ ਸੱਤ।
ਮਾਈ ਪਤਾ ਇਹ ਆ ਵੀ ਆਪੇ ਸਾਲ ਚੀਜ਼ ਕੇ ਪਾ ਧਾਗਾ ਵਲ ਪੈ ਇੱਥੇ ਪੈ ਗਿਆ ਸੀ ਨਾ, ਏਦਾਂ ਧਿਆਨ ਰੱਖਣਾ ਪੈਂਦਾ ਹੁੰਦਾ।
ਆ ਯਾਰ ਥੋੜਾ ਕਰਦੇ ਨੀ ਅੰਕਲ ਜੀ।
ਇਹ ਹੁਣ ਪਹਿਲਾਂ ਕੀਤਾ, ਹੁਣ ਥੋੜੀ।
ਅੱਛਾ, ਇਹ
ਇਹਦਾ ਪਹਿਲਾਂ ਧਾਗਾ ਵਲ ਨਹੀਂ ਤੇ ਪੈ ਗਿਆ ਸੀ।
ਇਹ ਆ ਹੁਣ ਦੀ ਲੱਗਦੀ ਮੈਨੂੰ।
ਹੁਣ ਮਾਰਕ ਤੁਸੀਂ ਦੇ ਨਹੀਂ ਚਾਬੀ ਹਲੇ ਇਹਨੇ ਉਹਦਾ ਹਜੇ
ਪਰ ਨਹੀਂ ਟਿਕਦੀ ਤੇ ਇੱਥੇ ਨਹੀਂ ਟਿਕਦੀ।
ਜਾਂ ਤਾਂ ਘੰਟੇ ਤੇਰੇ ਬਾਹਰ ਆ ਤੇ ਫੜ ਲੈ।
ਸਤਿ ਸ਼੍ਰੀ ਅਕਾਲ ਜੀ।
ਨਹੀਂ, ਮੈਂ ਜ਼ਿੰਮੇਵਾਰ ਨਹੀਂ ਕਰਾਵਾ ਇੱਥੇ ਤਾਂ ਹੁਣ ਟ੍ਰੈਫਿਕ ਜਾਮ ਹੋਣੀ
ਉਹ ਤੈਨੂੰ ਡੇਲੀ ਦੇਖਦੀ ਹੁੰਦੀ ਆ, ਤੈਨੂੰ ਡੇਲੀ ਦੇਖਦੀ ਦੀਦੀ।
ਲਾਉਣਾ ਤਾਂ ਇੱਧਰਲਾ।
ਤੇਰੀ ਦੀਦੀ ਘਰੇ। ਹਾਂਜੀ, ਸਹੀ ਆ।
ਦੀਦੀ ਟਿਊਸ਼ਨ ਤੇ ਆ।
ਹਾਂਜੀ, ਠੀਕ ਹੈ, ਤੁਸੀਂ ਸੁਣਾਓ? ਹਾਂਜੀ, ਸਹੀ ਆ।
ਬਾਏ ਕਰ ਦੇ, ਬਾਏ।
ਡੇਲੀ ਦੇਖਦੀ ਹੁੰਦੀ ਆ। ਨਹੀਂ ਨਹੀਂ।
ਕਿਹੜਾ ਹੈ?
ਇਹ ਪਿਜਨ ਕੰਪਨੀ ਆ।
ਡਿਜੀਟਲ ਆ, ਘੱਟਾ ਹੀ ਬੜਾ ਪਿਆ।
ਹਾਂਜੀ।
ਆ ਲਓ, ਆਹ ਸਮਾਨ ਨਾਲ ਹੁੰਦਾ ਤੇ
ਇਹ ਡੱਬਾ ਵੀ ਦਊਂਗੇ ਇਹਦਾ ਫਰੈਸ਼ ਪੀਸ ਹੈਗਾ, ਇਹਦਾ ਉੱਦਾਂ ਬਾਹਰ ਲਾਉਣ ਨੂੰ ਰੱਖਿਆ।
ਉਹ ਅਲਾ
ਡੱਬਾ ਅਲੱਗ ਹੁੰਦਾ ਕਹਿੰਦੇ।
ਉਹਦਾ ਬਾਕਸ ਦਾ ਰੱਖ ਲੱਗਾ ਹੋਊਗਾ ਤਾਂ ਹੀ ਆ, ਤੁਸੀਂ ਵੀ ਹੁਣ ਨਹੀਂ
ਕੀ ਕੀ ਨਾਲ ਆ? ਪੇਚਕਸ।
ਪੇਚਕਸ ਆ, ਤੇਲ ਆ, ਹੋਰ ਪਤਾ ਨੀ ਕੀ ਡੱਬੀ ਆ।
ਚੱਲ ਦੇਖ ਲਾ ਹੁਣ ਸਹੀ ਆ।
ਆ ਲਾ ਕੇ ਦੇਖ ਲਓ।
ਚਲੋ
ਇਹ ਵੀ ਪ੍ਰੋਬਲਮ ਹੋਇਆ, ਫੁੱਲ ਗਰੰਟੀ ਆ ਕੋਈ ਗੱਲ।
ਲਓ ਜੀ, ਮਸ਼ੀਨ ਆਪਾਂ ਲੈ ਚੁੱਕੇ ਆ ਜੀ ਇੱਥੋਂ ਹੁਣ, ਚੌਹਾਨ, ਕਿਹੜੀ ਚੌਹਾਨ ਕੰਪਨੀ ਦੀ ਹੈ ਜੀ। ਤੇ ਹੁਣ ਘਰ ਜਾ ਕੇ ਇਹਦੀ ਓਪਨਿੰਗ ਕਰਦੇ, ਦੇਖਦੇ ਚਲਾ ਕੇ। ਇੱਧਰ ਮੈਡਮ ਸਾਡੀ ਆਈ ਆ ਨਾਲ, ਇੱਧਰ ਮਸ਼ੀਨ ਆਈ ਹੈ। ਆਹ ਮਸ਼ੀਨ ਆ ਜੀ, ਇੱਧਰ ਮੈਡਮ ਖੜੇ ਆ।
ਕੀ ਮਤਲਬ?
ਚੱਕ
ਹੈਲੋ,
ਪਾਤਾ ਵੇ ਸਾਰਾ ਕੁਝ,
ਹੋਰ
ਹਾਂਜੀ, ਇਹ
ਚੱਲਦੀ ਬੜੀ ਹਲਕੀ ਹੈ।
ਦੇਖ ਲਓ ਚਲਾ ਕੇ ਹੁਣ।
ਇਹ ਹਲਕੀ ਹਲਕੀ
ਰੁਕ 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 ਰੁਕ, ਚਾਬੀ ਕਿੱਥੇ ਰੱਖਤੀ?
ਮੌਕੇ ਤੇ ਨਾ
ਚੱਲ
ਖੋਲੋ। ਮੈਂ
ਦੇਖੀ ਟੁੱਟ ਨਾ ਜਾਵੇ ਕਿਤੇ ਕੁਛ।
ਆ ਰੰਗ ਹੀ ਨਹੀਂ ਕੱਟਿਆ ਉਹਦਾ।
ਇੱਕ ਮਿੰਟ ਰੁਕ, ਇੱਕ ਮਿੰਟ ਰੁਕ, ਇਹ ਚ ਨਾ ਰੱਖੀ, ਆ ਟੁੱਟ ਜਾਣਾ ਥੱਲੇ। ਚੱਲ ਘੜੀ ਨਾ ਤੋੜ ਦੇ।
ਫੇਰੀਆਂ ਪਾਵਾਂ ਭਾਰ ਦੇ ਕਿੰਨਾ ਪੈ ਗਿਆ।
ਆ ਫੜ।
ਉਹਦੇ ਵਾਲ ਦੇ ਕਰਾਏ ਕਿੰਨੇ ਸੋਹਣੇ ਲੱਗਦੇ। ਪਹਿਲਾਂ ਮੈਂ ਛੀਲ ਲਈ, ਫਿਰ ਤੇਲ ਪਵਾਇਆ। ਹੁਣ ਕੀ ਲੈਣਾ?
ਹੁਣ ਇੱਥੋਂ ਲੈਣੇ ਹੈਗੇ ਆ, ਕੀ ਕਹਿੰਦੇ, ਬੇਸਣ।
ਬੇਸਣ।
ਮਾਤਾ ਕਹਿੰਦੀ ਬੇਸਣ ਪਸੰਦ ਆ।
ਅਬ ਲਏਂਗੇ ਬੇਸਣ। ਬੇਸਣ ਉਹੀ ਹੁੰਦਾ ਆ ਜਿਹੜਾ ਬੇਸਣ ਆਪਾਂ ਕਰਿਆਟੀ ਵਾਲਾ ਨਹੀਂ ਹੁੰਦਾ। ਹੁਣ ਆਪਾਂ ਲੱਗੇ ਆ ਜੀ ਬੇਸਣ ਬੇਸਣ ਲੈਣ।
ਛੱਤਾਂ ਚੋਂਦੀਆਂ ਦੇ ਵਿੱਚ ਵੀ।
ਬੇਸਣ ਲੈਣਾ, ਇੱਕ ਨੂੰ ਬੇਸਣ ਪਸੰਦ ਆ, ਇੱਕ ਨੂੰ ਬਰਫੀ ਪਸੰਦ ਆ, ਇੱਕ ਨੂੰ ਪਤੀਸਾ ਪਸੰਦ ਆ, ਇੱਕ ਨੂੰ ਗੁਲਾਬ ਜਾਮਣਾ ਪਸੰਦ ਆ, ਤੇ ਹਲਵਾਈ ਮਿੱਲਾ ਦਾ ਘਰੇ ਬਣਾਉਣਾ ਪੈਣਾ ਸਾਨੂੰ।
ਨਹੀਂ, ਮੇਰੇ ਮੇਰਾ ਨਾ ਮੇਲੇ ਨਾ ਲਿਓ ਕੁਛ ਵੀ। ਚਲੋ ਜੀ, ਲੈ ਕੇ ਆਓ ਹੁਣ।
ਪਰਨਾ ਦੇ ਵਿੱਚ ਇੱਕ ਗੱਡੀ ਰੱਖੀ ਆ।
ਉਹ ਤਾਂ ਲਏ ਨਹੀਂ ਮਸ਼ਰੂਮ।
ਮਸ਼ਰੂਮ ਲੈਣੇ ਆ।
ਵਾਹ, ਇਹ ਕਿੰਨੇ ਦਿਨਾਂ ਦੇ
ਹਾਂ,
ਉਹ ਉੱਥੇ ਅੱਗੇ ਲਾਉਂਦਾ ਮੁੰਡਾ ਸਬਜੀ। ਛੱਤਾਂ ਚੋਂਦੀਆਂ ਦੇ ਵਿੱਚ ਵੀ ਆ ਰਹੇ।
ਇੱਥੇ ਲਾ ਦਿੰਨੇ ਆ ਗੱਡੀ ਜਿਹਦੇ ਕੋਲ ਲੈਣਾ। ਅੱਗੇ ਉਹ ਲਾਉਂਦਾ ਖਿਆਲੇ ਵਾਲਾ, ਪਤਾ ਨਹੀਂ ਕਿ ਨਹੀਂ।
ਉੱਥੋਂ ਲੈਨੇ ਆ ਹੁਣ ਸਬਜੀ। ਪਿੱਛੇ ਜੇ ਪਿੱਛੇ ਲਿਆਉਣਾ ਤਾਂ ਪਿੱਛੋਂ ਲਿਆਓ ਜਾ ਕੇ।
ਮੈਂ ਲੈ ਕੇ ਆਇਆ
ਡਾਡਾ ਡਾਡਾ ਡਾਡੀ ਚੱਲੇ ਹੁਣੇ ਲੈਣ, ਲੈ ਕੇ ਆਉਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਕੀ ਲੈ ਕੇ ਆਏ। ਚਲੇ ਗਏ। ਲਓ ਜੀ, ਲੈ ਕੇ ਆ ਗਏ ਹੁਣ ਪਤਾ ਨਹੀਂ।
ਪਤੀਸਾ ਵੀ ਲੈਣ ਦਾ ਜੀ, ਬੇਸਣ ਵੀ ਲੈਣ ਦਾ ਤੇ ਸਹਿਜ ਵੀ ਲੈਣ ਦੀ, ਸਹਿਜ ਦੀ ਪਸੰਦ ਵੀ ਲੈਣ ਦੀ।
ਆਪਣੀ ਕਵੋ।
ਥੋੜੀ ਥੋੜੀ ਚੀਜ਼ਾਂ ਸਾਰੀਆਂ ਪਵਾ ਲਈਆਂ। ਮੈਂ ਕਿਹਾ ਸਾਰਾ ਕੁਝ ਪਾ ਦੋ ਭਰਾਵਾ ਥੋੜਾ ਥੋੜਾ।
ਹਾਂਜੀ ਹਾਂਜੀ।
ਲਓ ਜੀ, ਸੈਰ ਵਿਚਾਰੀ ਕੱਲੀ ਘਰੇ।
ਸਹਿਜ ਕੱਲੀ ਅੱਜ ਘਰ ਰਹੀ।
ਇਹ ਕਿਤੇ ਰੋਂਦੀ ਨਾ, ਕਹਿੰਦੀ ਨਹੀਂ।
ਉਹ ਲੈ, ਉਹ ਵੀ ਲੱਗ ਪਈ,
ਨੋ ਨੋ ਡੋਗੀ ਡੋਗੀ, ਸਹਿ
ਲੈ ਲਾ, ਉਹਨੂੰ ਤਾਂ ਕੰਮ ਚਾਹੀਦਾ ਏਦਾਂ ਦਾ।
ਉਹ ਵੀ ਲੱਗ ਪਈ।
ਉੱਠ ਜਾ, ਉੱਠ ਜਾ, ਡੋਗੀ ਆ ਗਿਆ, ਭੱਜ ਜਾ ਅੰਦਰ, ਭੱਜ ਛੇਤੀ।
ਚਲੋ ਚਲੋ ਯਾਰ, ਚਲੋ ਚਲੋ ਚਲੋ, ਕੰਮ ਬਹੁਤ ਪਏ ਆ, ਰੋਟੀ ਵਾਲੀ ਬਣਾਉਣੀ।
ਆ ਜਾ ਆ ਜਾ, ਹਨੇਰਾ ਹੋ ਜਾਣਾ, ਆ ਜਾ।
Doggy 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 doggy.
ਜਿੰਨੇ ਗੱਡੀ ਬਾਹਰ ਤੇ ਫੇਰ ਦਵਾਂਗੇ।
ਅੰਦਰ ਆ ਵੜ ਲੈਂਦੇ ਉਹਨੂੰ, ਦੇ ਦੋ ਚੀਜੜ ਇਹਨੂੰ। ਜੱਸੂ ਜੀ, ਜੱਸੂ ਜੀ, ਚਲੋ ਅੰਦਰ ਤੋੜੋ। ਕਰਦੀ ਐ ਕੀ ਆ ਬਿੰਗੀ ਦਾਦੀ ਦਾਦੀ ਲਾਈ ਰੱਖਦੀਆਂ ਮੈਂ ਦੋਨੇ ਜਣੇ, ਦਾਦੀ ਦਾਦੀ ਦਾਦੀ।
ਕੇਕ ਬਣਾਉਂਗੇ ਰਾਤ ਨੂੰ, ਬਣਾਉਂਗੇ ਕੇਕ, ਰਾਤ ਨੂੰ ਬਣਾਉਂਗੇ ਕੇਕ।
ਓਚੀ
ਉਹ ਬਗਾ ਕੇ ਮਾੜੇ ਨੇ ਰੋਟੀ ਲੈਣ ਗਈ ਸੀ।
ਆ ਜਿੰਨੇ ਚੀਜ਼ੀ ਉਹ ਤਾਂ ਉਧਰ ਆ ਮੇਰੇ ਕੋਲ।
ਆ ਫੜ ਮੰਮੀ ਆਪਣੀ ਦੀ, ਆ ਫੜ ਦਾਦੀ ਆਪਣੀ ਦੀ। ਗਾਲ ਕਿਹੜੀ ਆ? ਅੱਛਾ ਦਾਦੀ ਦੀ। ਬਸ ਇਹ ਪਤੀਸਾ ਲੈ ਲਓ, ਬਰਫੀ ਲੈ ਲਓ, ਬਰਫੀ ਲੈ ਲਓ, ਇੱਕੋ ਚੀਜ਼ ਹੀ ਆ।
ਚੱਲ ਖਾ ਲਾ, ਕੋਈ ਨੀ ਹੁੰਦਾ।
ਬੇਸਣ ਰਹਿਣ ਦੇ, ਬੇਸਣ ਦੀ ਵੱਧ ਆ।
ਚੱਲ ਰਹਿਣ ਦੇ। ਆ ਰਸ ਗਾਈਆਂ ਦੇ ਲਾ ਪਹਿਲਾਂ।
ਲੈ ਲੈ
ਆ
ਆ ਮੁੰਡੇ ਦੀ ਤਲਾਸ਼ੀ ਸੋਹਣੀ ਨਹੀਂ ਮੁੰਡਾ ਸੋਹਣਾ।
ਕਿੱਥੇ ਗੋਲੀ ਕਰਤੀ ਆ ਰੰਗ ਵੀ ਲਿਆ।
ਰੰਗ ਵੀ ਲਿਆ, ਤੈਨੂੰ ਪਤਾ ਲੱਗਿਆ ਕਿਹਨੇ ਲਿਆ ਸੀ?
ਇਹ ਕਿਹਨੇ ਰੱਖ ਲਿਆ ਲੈ?
ਉਦੋਂ ਤਾਂ ਲਿਆ, ਵਿੱਚ ਹੀ ਪਿਆ ਸੀ।
ਅੱਛਾ, ਪਤਾ ਨਹੀਂ ਲੱਗਾ ਤੁਸੀਂ ਲੈ ਲੈ।
ਇੱਧਰ ਬੇਸਣ ਖਾ ਹੋ ਰਿਹਾ,
ਬਰਫੀ।
ਮੈਂ ਤਾਂ ਬੇਸਣ ਹੀ ਸਵਾਦ ਲੱਗਦਾ।
ਬਰਫੀ।
ਇੱਧਰ ਬੇਸਣ, ਇੱਧਰ ਪਤੀਸਾ ਖਾ ਹੋ ਰਿਹਾ ਆ, ਉਧਰ ਬਰਫੀ।
ਇੱਧਰ ਬਰਫੀ।
ਤੇਰਾ ਕੱਢਿਆ ਤੇਰਾ ਵਧੀਆ ਤੇਰਾ।
ਹੈਂ? ਪਤੀਸਾ।
ਹਾਂ।
ਲਓ ਜੀ, ਜਿਹੜਾ ਕੈਂਚੀ ਆ
ਚੱਲ ਨਾ।
ਅੱਛਾ, ਉਹਨੂੰ ਮੇਰਾ ਬੜਾ ਪਸੰਦ ਆ।
ਗਿਆ ਇੱਧਰ। ਚਲੋ
ਨਾ
ਠੀਕ
ਮਸ਼ੀਨ ਲੈਣ ਦੀ ਵੱਡੀ ਜੀ ਪੱਠੇ ਕੁੱਤਨੇ ਵਾਲੀ।
ਇਧਰ
ਆ ਲਓ ਜੀ,
ਅੱਗੇ ਮੈਂ ਤਾਂ ਹਟਦੀ ਨਹੀਂ ਸੂਟ ਸੀਣੋਂ, ਹੁਣ ਉਹ ਤੋਂ ਵੀ ਜ਼ਿਆਦਾ ਕੰਮ ਹੋਇਆ ਕਰ।
ਤੇ ਆਹ ਕੀ ਚੀਜ਼ ਸੀ ਨਾਲ?
ਤੁਹਾਨੂੰ ਕੀ ਲੱਗਦਾ ਉਹ ਕੀ ਆ ਇਹ?
ਇਹਦੇ ਉੱਤੇ ਬਹਿ ਕੇ ਕੱਪੜੇ ਸੀਣੇ ਆ।
ਅੱਛਾ, ਕੱਪੜਾ ਲਿਆ, ਕੱਪੜਾ ਬਥੇਰਾ ਹੋ ਜਾਣਾ।
ਐਦਾਂ ਬਹਿਣਾ ਇੱਥੇ, ਇੱਥੇ ਪਾਣੀ ਪਾ ਲੈਣਾ, ਪੈਰ ਗਿੱਲੇ ਰੱਖਣੇ ਆ,
ਲੈ ਲੈ।
ਠੀਕ ਆ? ਜਿਸ ਵੇਲੇ ਗੁੱਸਾ ਚੜ ਜਾਵੇ ਸਿਰ 'ਚ ਮਾਰ ਲੈਣਾ ਇੱਕ ਵਾਰੀ ਫੇਰ। ਲਓ ਜੀ, ਆਹ ਮਸ਼ੀਨ ਆਈ ਆ ਤੇ ਨਾਲ ਮਿੱਠਾ ਵੀ ਮੂੰਹ ਵੀ ਕਰਾਤਾ ਸਾਰਿਆਂ ਦਾ, ਤੇ ਸਾਡਾ ਕਰਾਇਆ ਨਹੀਂ ਕਿਸੇ ਨੇ ਵੀ ਉੱਥੇ।
ਹਾਂ,
ਬਿੱਲ ਕਟਾਇਆ ਸੀ?
ਕੋਈ ਗੱਲ ਨਹੀਂ, ਬਿੱਲ
ਨਾ ਕਿੱਥੇ ਦੂਰ ਟੁੱਟ ਜਾਣੀ।
ਪੰਤਾਲੀ ਸੌ ਮੰਗਦਾ ਵਿੱਚੇ ਕਵਰ, ਕਵਰ ਹੀ ਕਰਨਾ, ਕਵਰ ਪਲਾਸਟਿਕ ਦਾ ਹੈਗਾ,
ਪੰਤਾਲੀ ਸੌ ਦੀ ਕਹਿੰਦਾ ਸੀ ਤੇ ਫੇਰ ਅਸੀਂ ਚਾਰ ਹਜ਼ਾਰ ਹੀ ਦਿੱਤਾ।
ਭਰਾ ਤੋਂ ਲੈ।
ਉਹ ਕਹਿੰਦਾ ਪਲਾਸਟਿਕ ਦਾ ਇਹ ਤੇ ਸਹੀ ਨਹੀਂ ਰਹਿਣਾ, ਜੇ ਤੁਹਾਡੇ ਤੋਂ ਲੱਕੜ ਦਾ ਹੈਗਾ ਉਹ ਚਲਾ ਲਿਆ ਕਰੋ। ਜੇ ਕਹਿੰਦਾ ਡੇਲੀ ਚਲਾਉਣੀ ਆ ਫਿਰ ਉਹ ਕੋਈ ਦੇ ਦਿਆ ਕਰੋ ਕੱਪੜਾ ਕੁਪੜਾ।
ਫਿਰ ਉਹਨੇ ਆਹ ਨੀ ਦੇਣਾ ਸੀ।
ਉਹ
ਪੰਤਾਲੀ ਸੌ ਦੀ ਹੈ ਸਮਝ ਲਓ।
ਨਾਲ ਪੇਚਕਸ ਆ, ਤੇਲ ਆ, ਉਹ ਸੂਈਆਂ ਆ, ਫਿਰਕਰੀ ਆ ਤੇ ਡੱਬੀ ਆ ਤੇ ਨਾ ਉਹ ਆ ਪੇਚਕਸ।
ਆ ਗਿਆ। ਆਈ ਬਣਿਆ।
ਡੱਬੀ ਦੇ ਬਣੇ ਚ
ਹਮ ਹੈਪੀ ਬਰਥਡੇ।
ਕੀ ਕਰ ਲਈ।
Happy birthday to you ਦਾਦੀ ਦਾ।
ਲਓ ਜੀ, ਮਸ਼ੀਨ ਆ ਚੁੱਕੀ ਹੈ ਜੀ। ਇਹ ਸਾਨੂੰ ਪੈ ਗਈ ਜੀ ਪਚਵੰਜਾ ਸੌ ਰੁਪਏ ਵਿੱਚ। ਇਹ ਪੰਤਾਲੀ ਸੌ ਦੀ ਮਸ਼ੀਨ ਆ, ਬਾਕੀ ਲਟਰਮ ਪਟਰਮ ਖਰਚਾ ਪਾ ਕੇ ਪਚਵੰਜਾ ਸੌ ਚ ਪੈ ਗਈ ਜੀ ਇਹ। ਇਹ ਕਿ ਚੌਹਾਨ ਕੰਪਨੀ ਦੀ, ਬਾਕੀ ਇਹਦਾ ਬੁੜੀਆਂ ਨੂੰ ਪਤਾ ਜ਼ਿਆਦਾ ਕੀ ਕੀ ਹਿਸਾਬ ਕਿਤਾਬ ਆ। ਆਹ ਕੈਂਚੀ ਆ ਤੇ ਆਹ ਇਹਦਾ ਕਵਰ ਲੱਗਾ ਉੱਤੇ।
ਬੜੀ ਰੈਲੀ ਆ ਇਹ, ਸਾਂਭ ਹੀ ਹੈ ਇਹਦੀ। ਜਿਹਦੇ ਚ ਆਪਾਂ ਰੁਕੇ ਸੀਗੇ ਤੇ ਉੱਥੋਂ ਲਏ ਆਲੂ। ਆਲੂ ਸਾਨੂੰ ਵਧੀਆ ਲੱਗੇ, ਆਪਾਂ ਕਿਹਾ ਲੈ ਲੈਂਦੇ ਪਹਿਲੇ ਹੀ ਆਲੂ।
ਨਹੀਂ, ਵਧੀਆ ਆ।
ਆਲੂ ਸਾਨੂੰ ਵਧੀਆ ਲੱਗੇ। ਨਹੀਂ, ਆਲੂ ਵਧੀਆ, ਉਹਦਾ ਇੱਕੋ ਹੀ ਆਲੂ ਨਿਕਲਿਆ ਇਦਾਂ ਵਧੀਆ। ਉਹਨੇ ਨਵਾਂ ਕੰਮ ਖੋਲਿਆ ਉੱਥੇ ਰੋਡ ਤੇ, ਵਧੀਆ ਲਿਆ ਕਰੋ ਸਬਜ਼ੀ ਉਹਨਾਂ ਤੋਂ।
ਜਿਹੜੇ ਦੋ ਚਾਰ ਦੀਆਂ ਬਚ ਗਿਆ।
ਤੇ ਆਹ ਲਈਆਂ ਸ਼ਿਮਲਾ ਮਿਰਚਾਂ ਤੇ ਨਾਲ ਲਿਆ ਅਦਰਕ।
ਇਦਾਂ ਹੀ ਆ, ਸਬਜ਼ੀ ਮਹਿੰਗੀ ਹੋਣੀ ਹੁਣ।
ਹੁਣ ਕੀ ਸ਼ਿਮਲਾ
ਸਬਜ਼ੀਆਂ ਮਹਿੰਗੀਆਂ, ਆਲੂ ਵੀ ਪੰਜ ਕਿਲੋ ਲਏ ਫਿਰ।
ਸ਼ਿਮਲਾ ਮਿਰਚ ਕੱਟਣੀ ਹੁਣ।
ਹਾਂ, ਇਹ ਸੌ ਰੁਪਏ ਕਿਲੋ,
ਆ ਪੰਜਾਹਾਂ ਦੀ ਮੈਂ ਕੀ ਸਬਜ਼ੀ ਲਾਈ ਜਾਣੀ, ਸਬਜ਼ੀ ਦਾ ਨਾਮ ਲੱਗੀ ਵਾ।
ਪੰਜਾਹਾਂ ਦੀ ਅੱਧਾ ਕਿਲੋ ਦਿੱਤੀ। ਪਾਈਆ ਅਦਰਕ ਦਿੱਤਾ ਤੀਹਾਂ ਦਾ।
ਹੈਂ?
ਗੋਭੀ ਚਾਲੀ ਰੁਪਏ ਕਿਲੋ ਸੀ, ਗੋਭੀ ਸਸਤੀ ਸੀ। ਗੋਭੀ ਫਿਰ ਤੁਹਾਡੇ ਕਰਕੇ ਹੀ ਲੈਂਦੀ ਰੇਸ਼ਾ
ਗੋਭੀ ਚਾਲੀ ਨਹੀਂ ਲਿਆਂਦੀ ਤਾਂ ਹੈਗੀ ਗੋਭੀ।
ਹੈਂ,
ਹਾਂ, ਚਾਲੀ ਸੀਗੀ।
ਉਹਨੂੰ ਮੈਨੂੰ ਲੱਗਦਾ ਭੁਲੇਖਾ ਲੱਗ ਗਿਆ ਫੇ। ਲਓ ਜੀ, ਅੱਜ ਬਣਾ ਰਹੇ ਆ ਜੀ ਇਹ ਗੁਲਗੁਲੇ, ਜਿਹੜੇ ਕਿ ਆਪਾਂ ਚਾਅ ਨਾਲ ਖਾਂਦੇ ਆ। ਦੀਵਾਲੀ ਤੋਂ ਪੰਜ ਛੇ ਦਿਨ ਬਾਅਦ ਅਸੀਂ ਗੁਲਗੁਲੇ ਕੱਢੀ ਦੇ ਆ ਜੀ, ਤੇ ਅੱਜ ਗੁਲਗੁਲੇ ਖਾਣ ਲੱਗੇ ਆ।
ਅੱਛਾ,
ਹੂੰ
ਰੋਟੀ ਲੱਗੀ ਬਣਾਉਣ, ਗੋਲ ਗੋਲ ਆ ਗਈ।
ਬਣਾ ਲਓ ਇੱਕ।
ਤੇ ਦੇਖਦੇ ਆ ਜੀ ਹੁਣ ਗੁਲਗੁਲੇ ਖਾ ਹੁੰਦੇ ਕਿ ਨਹੀਂ ਖਾ ਹੁੰਦੇ। ਨੀ ਤੈਨੂੰ ਗੁਲਗੁਲੇ ਵਰਗੀ ਨੂੰ
ਗਲਗੋ ਗੋਲ ਗੋਲੇ ਬਣਾਉਣ ਲੱਗੇ ਆ।
ਖਾ ਲਈ। ਮੈਂ ਕਿਹਾ ਚੁੱਲ੍ਹੇ 'ਚ ਅੱਗ ਬਾਲ ਦੋ।
ਗੋਲ ਗੋਲੇ
ਨਾ ਭਰਾਵਾ, ਅੱਗ ਨਹੀਂ ਬਾਲਣੀ। ਚੱਲ ਗਾਣਾ ਤੇਰਾ ਕਢਾ ਦਾਂਗਾ, ਗਾਣਾ ਗਾ ਕੇ ਸੁਣਾ।
ਮੈਂ ਨਹੀਂ ਮੈਂ ਨਹੀਂ ਮੈਨੂੰ ਕਿਹੜਾ ਆਉਂਦਾ, ਮੈਨੂੰ ਤਾਂ ਨਾਲ ਹੀ
ਗਾ ਤਾਂ ਸਹੀ। ਉਹ ਮੌਕੇ ਤੇ ਨਾ ਕਿਤੇ ਤੂੰ ਸਲਿੱਪ ਕਰ ਜਾਈਂ, ਚਾਰ ਪੰਜ ਗੋਲੀਆਂ ਚਲਾ ਕੇ ਦਿਖਾ।
ਮੈਨੂੰ ਤਾਂ ਗਾਣਿਆਂ ਨਾਲ ਹੀ ਗਾਉਣਾ ਆਉਂਦਾ, ਕੱਲੀ ਨੂੰ ਨਹੀਂ ਗਾਉਣਾ ਆਉਂਦਾ।
ਚੱਲ ਤੂੰ ਗਾਣਾ ਗੋੜੀ ਜੋੜੀ ਗਾਈਏ, ਚੱਲ ਗਾ,
ਮੈਨੂੰ ਨਹੀਂ ਆਉਂਦਾ, ਮੈਨੂੰ ਗਾਣੇ ਦੇ ਨਾਲ ਹੀ ਗਾਉਣਾ ਆਉਂਦਾ।
ਚੱਲ ਆ ਗਾ। ਜੀਟੀ ਰੋਡ ਤੇ ਸੋਹਣਿਆ ਵੇ ਪਾ ਦੇ ਰੰਗਲੀ ਕੋਠੀ,
ਇਹ ਵੀ ਨਹੀਂ ਆਉਂਦਾ। ਜੱਸੂ ਸੁਣਾਊ, ਜੱਸੂ ਗਾਣਾ ਸੁਣਾਈ।
ਬਣ ਕੇ ਰਹੂੰਗੀ ਸਾਜਨ,
ਓਏ ਜੱਸੂ ਗਾਣਾ ਸੁਣਾਈ, ਸੁਣਾਈ ਗਾਣਾ ਸੁਣਾਈ, ਸੁਣਾਈ ਗਾਣਾ, ਗਾਣਾ ਸੁਣਾ, ਗਾਣਾ ਸੁਣਾ ਜੱਸੂ ਸੁਣਾਈ।
ਬਣ ਕੇ ਰਹੂੰਗੀ ਸਾਜਨਾ ਵੇ ਤੇਰੇ ਜਿਗਰ ਦੀ ਬੋਟੀ, ਜਿਗਰ ਦੀ ਬੋਟੀ। ਜੀਟੀ ਰੋਡ ਤੇ ਸੋਹਣਿਆ ਵੇ ਪਾ ਦੇ ਰੰਗਲੀ ਕੋਠੀ।
ਤੇਰਾ ਗਾਣਾ ਉੱਤੇ ਸੁਣ ਕੇ ਸਾਰਿਆਂ ਨੂੰ ਬੇਹੋਸ਼ ਹੋ ਜਾਣਾ।
ਸੁਣਾ ਦੇ, ਸੁਣਾ ਦੇ। ਓ ਹੋ ਹੋ, ਬੱਲੇ ਤੇਰੇ।
ਅ ਅੱਗੇ ਗਾਣਾ ਸੁਣਾਉਂਦੀ ਆ ਅਗਲੀ,
ਅੱਗੇ।
ਚੱਲ ਸੁਣਾ ਗਾਣਾ।
ਓ ਹੋ ਹੋ ਹੋ, ਬੱਲੇ ਢੋਲ ਵੀ ਨਾਲ।
ਸੁਣਾ ਦੇ।
ਢੋਲ ਨਾਲ ਹੀ ਜਾਂਦੀ ਹੈ।
ਢੋਲ ਵੀ ਨਾਲ ਭੈਣ ਦੀ ਆ।
ਸੁਣਾ ਅੱਗੇ।
ਇਹ ਕਿਹੜਾ ਲਸਣ ਪਾਉਣਾ, ਰਹਿਣ ਦੇ ਜੀ।
ਚਲ ਬਣਾਵਾਂ। ਆ ਸੇ ਕੋ ਸੇ
ਇੱਥੇ ਨਾ ਬਾਲਟੀ ਚੰਗੀ ਨਾ ਚਿੱਕੜ ਹੋਇਆ।
ਕਿਹੜੀ ਬਾਲਟੀ?
ਜਿਹੜੀ ਇੱਥੇ ਕੱਚੀ ਪਾਈ ਸੀ ਮੈਂ ਰਾਤ ਜਾ ਕੇ ਬਾਹਰ ਦੂਜੀ ਰੱਖਣੀ ਸੀ।
ਅੱਛਾ। ਉਹ ਫਰਾਈ ਉਹ ਜਿਹੜਾ ਡਸਟਬਿਨ ਜਿਹਾ ਸੀ ਇੱਕ,
ਚਿੱਕੜ ਨਹੀਂ ਹੋ ਗਿਆ, ਉਹ ਜਿਹੜੀ ਬਰੀਕ ਪੈਪ ਸੀ ਉਹ ਪਰਲੀ ਸਾਈਡ ਹੋਈ ਸੀ, ਤਾਂ ਥੱਲੇ ਆਉਂਦਾ ਸੀ ਪਾਣੀ।
ਤੇ ਜਿਹੜਾ ਸਾਡੇ ਡਸਟਬਿਨ ਜਿਹਾ ਸੀ ਇੱਕ, ਜਿਹੜਾ ਡਸਟਬਿਨ ਜਿਹਾ ਸੀ ਸਾਡੇ ਇੱਕ,
ਹੈਂ?
ਉੱਪਰ ਕੇ ਸਿੱਟਦਾ।
ਪਤਾ ਨਹੀਂ ਉਹਨਾਂ ਕਿੱਥੇ ਆ।
ਡਸਟਬਿਨ ਯਾਰ ਇੱਕ ਲੈ ਹੀ ਆਉਣਾ ਇਹ ਦੀਵਾਲੀ ਤੇ। ਡਸਟਬਿਨ ਲਿਆਉਣਾ ਪੈਣਾ ਇੱਕ। ਬਾਲਟੀ 'ਚ ਗੱਲ ਨਹੀਂ ਬਣਦੀ, ਉਹ ਤਾਂ ਢੱਕਣ ਲੱਗਣਾ ਚਾਹੀਦਾ।
ਆਲੂ ਚਾਰ ਤੇ ਕੱਟ ਲਵਾਂ।
ਕੱਟ ਲਓ ਜਿਸ ਹਿਸਾਬ ਨਾਲ ਕੱਟਣੇ।
ਅਰੇ
ਜਿਸ ਹਿਸਾਬ ਨਾਲ ਕੂੜਾ ਹੁੰਦਾ ਡਸਟਬਿਨ ਹੀ ਕਰੇ।
ਹਾਂ,
ਸਾਡੇ ਤਾਂ ਕੂੜੇ ਵਾਲਾ ਨਹੀਂ ਆਉਂਦਾ ਕੂੜੇ ਕਰਕੇ।
ਪਰੇ ਹੋ ਜਾ।
ਪੂਰਾ ਉਹ ਕਰਨਾ ਤੇ ਕਾਲੇ ਨੂੰ ਪਾਇਆ ਰੋਟੀ।
ਸਹੀ ਰਹੀ।
ਹੈਂ
ਮਹਿੰਗੀਆਂ ਯਾਰ, ਇੰਨੀ ਮਹਿੰਗੀ,
ਗਾਈ ਦੱਸਿਆ ਉਹ ਜਿਹੜੀ ਸਾਗ ਕੁਤਰਨ ਵਾਲੀ ਕਿੰਨੇ ਕਿੰਨੇ ਦੀ ਆਉਂਦੀ ਆ ਉਹ?
ਪਰ ਵਧੀਆ ਸੀ, ਉਹ ਚੀਜ਼ ਵੀ ਵਧੀਆ ਸੀ।
ਆਹੋ, ਜਿਹੜੀ ਇੱਕੀ ਸਤਾਈ ਸਤਾਈ ਸੌ ਵਾਲੀ ਕਿਹੜੀ ਸੀ?
ਹਾਂ,
ਕਿਹੜੀ ਸੀ ਉਹ?
ਇੱਕ ਬਾਈ ਸੌ ਸੀ, ਇੱਕ ਸਤਾਈ ਸੌ ਸੀ, ਪਰ ਚੀਜ਼ ਵੀ ਇੰਨੀ ਵਧੀਆ ਸੀ। ਪਰ ਇੰਨਾ ਯਾਰ ਸਾਗ ਕਿੰਨਾ ਕੁਤਰਨਾ ਕਿਤੇ ਉਹ 'ਚ।
ਯਾਰ ਸਾਗ ਨਹੀਂ, ਜਿੱਦਾਂ ਪਾਲਕ ਪਨੀਰ ਬਣਾਉਣਾ ਹੋਵੇ, ਬਾਥੂ ਬਣਾਉਣਾ ਹੋਵੇ, ਕੁਛ ਵੀ ਕਰਨਾ ਹੋਵੇ ਉਹ ਚ ਕੁਤਰ ਲਓ।
ਹੂੰ ਤਾਂ ਡਰੈ ਮਿਕਸਰ ਹੀ ਹੈ ਨਹੀਂ, ਮਿਕਸੀ ਮਿਕਸੀ ਚ ਹੋ ਜਾਂਦਾ ਪਾਲਕ ਪਨੀਰ ਤਾਂ
ਹੈਂ ਦੱਸ,
ਉਹ ਚ ਅਲੱਗ ਹੁੰਦਾ।
ਜਦੋਂ ਆਪਾਂ ਭੁਰਜੀ ਬਣਾਈ ਦੀ ਆ ਉਹ ਫਿਰ ਕੱਟ ਕੇ
ਉਹ ਤਾਂ ਹੁਣ ਇਦਾਂ ਬਣਾਏ ਜਿੱਦਾਂ ਇਹ- ਇੱਕ ਡੰਗਾ ਰੱਖਿਆ ਹੋਵੇ, ਉਹ ਪੱਠੇ ਵੀ ਕੁਤਰ ਸਕਦੇ ਉਹ ਚ ਆਪਾਂ।
ਬਾਬਾ ਉਹ ਭੁਰਜੀ ਜਿੱਦਾਂ ਬਣਾਈ ਦੀ ਨਹੀਂ ਆ, ਉਹ ਭੁਰਜੀ ਲਈ ਥੋੜੀ ਉਹ ਗ੍ਰੈਂਡ ਚ ਹੋਣਾ ਆ।
ਅੱਛਾ,
ਭੁਰਜੀ ਲਈ ਤਾਂ ਉਹ 'ਚ ਹੀ ਕਰਨਾ ਪੈਣਾ। ਉਹਦੇ ਪੱਠਿਆਂ ਵਾਂਗੂ ਲਾ ਦੋ ਉਹਨਾਂ ਨੂੰ
ਹਾਂ,
ਤੇ ਆਪ ਹੀ ਉਹਨੂੰ ਕੁਤਰੀ ਜਾਣਾ।
ਆਪੂ ਕੁਤਰਨਾ ਪੈਣਾ।
ਆਹੋ ਪੱਠਿਆਂ ਵਾਂਗੂ ਲਾ ਲਓ ਕੁਤਰ ਆਪੂ, ਹੁਣ ਮੂੰਹ ਨਾ ਕੁਤਰ, ਹੁਣ ਆਪੂ ਹੀ ਕੁਤਰਨਾ ਦੱਸ।
ਤੂੰ ਏਦਾਂ ਕਰੀ ਫਿਰ ਪੱਠੇ ਲਾ ਦੋ ਤੇ ਆਪੇ ਕੁਤਰ ਹੋਈ ਜਾਣਾ।
ਦਾ ਮੈਨੂੰ ਲੱਗਦਾ ਬਿਜਲੀ ਵਾਲੀ ਸੀ ਯਾਰ ਉਹ।
ਹੂੰ
ਹੈਂ ਦੇਖਾਂਗੇ ਜੇ ਗਾਂਹ ਹੋਇਆ ਨਾ ਤਾਂ ਉਹ ਵਾਲੀ ਲੈ ਕੇ ਆਵਾਂਗੇ। ਹੈਂ
ਯਾਰ ਮੈਂ ਮੈਂ ਤੈਨੂੰ ਇਹ ਕਹਿਣਾ ਪਿਆ ਕਿ ਸਾਗ ਜੇ ਤਾਂ ਬਣਾਉਣਾ ਹੋਵੇ ਰੋਜ਼ ਜਾਂ ਮਹੀਨੇ ਵਿੱਚ ਦੋ ਤਿੰਨ ਵਾਰੀ। ਨਹੀਂ, ਸਾਗ ਕੱਟਣਾ ਔਖਾ ਹੁੰਦਾ ਉਦਾਂ?
ਹੋਰ ਕਿੰਨੇ ਟਾਈਮ ਲੱਗ ਜਾਂਦਾ,
ਹਾਂ ਹਾਂ,
ਕਿੰਨੇ ਟਾਈਮ ਲੱਗ ਜਾਂਦਾ। ਉਹ ਤਾਂ ਕੱਟ ਵੀ ਮੋਟਾ ਮੋਟਾ ਹੁੰਦਾ ਤਾਂ ਨਾਲ ਬਣਦਾ ਵੀ ਨਹੀਂ, ਉਹ ਬਰੀਕ ਕੱਟ ਹੁੰਦਾ।
ਫਿਰ ਏਦਾਂ ਕਰਾਂਗੇ, ਉਹ ਬ- ਜਿਹੜੀ ਵੱਡੀ ਉਹ ਲਿਆ ਕੇ ਉਹਨੂੰ ਕਿਰਾਏ ਤੇ ਭੇਜਦਾ ਕਰਾਂਗੇ।
ਨਾ
ਵੱਡੀ ਨੀ ਛੋਟੀ ਠੀਕ ਸੀ ਉਹ।
ਵੱਡੀ ਲਿਆ ਕੇ ਕਿਰਾਏ ਤੇ ਭੇਜਤੀ
ਨਾ
ਤੇ ਦੱਸਤਾ ਕਿ ਸਾਗ ਬਣਾਉਣੀ ਮਸ਼ੀਨ ਸਾਡੇ ਘਰੋਂ ਲੈ ਕੇ ਜਾ ਤੇ ਕਿਰਾਏ ਤੇ।
ਹਲਵਾਈ ਹਲਵੂਈ ਨੀ ਜਿਹੜੇ ਹਲਵਾਈ ਹਲਵੂਈ ਆ, ਜਿੱਥੇ ਸਾਗ ਸੂਗ ਬਣਾਉਣਾ ਹੁੰਦਾ ਉਹ ਇਹੀ ਮਸ਼ੀਨਾਂ ਵਰਤਦੇ ਆ।
ਆ ਘਰ ਘਰ ਤਾਂ ਲੈ ਲਈਆਂ, ਪਰ ਉਹ ਜਿਹੜੀ ਬੜੀ ਮਹਿੰਗੀ ਦੱਸਦਾ, ਜਿਹੜੀ ਸਾਢੇ ਸੱਤ ਸੌ ਵਾਲੀ ਉਹ ਵੀ ਮਹਿੰਗੀ ਸੀ।
ਆਹੋ ਉਹ ਚ ਕੀ ਸੀ?
ਢਾਈ ਤਿੰਨ ਸੌ ਤੱਕ ਤਾਂ ਸਹੀ ਸੀ ਉਹ।
ਨਹੀਂ, ਜਿਹੜੀ ਉਹ ਸੀ, ਜਿਹੜੀ ਤੁਸੀਂ ਕਹਿੰਦੇ ਸੀ ਉਹ ਜਿਹੜਾ ਏਅਰ ਡਰਾਇਰ,
ਓਹੋ,
ਉਹ ਵੀ ਉਨੇ ਰੇਟ ਦਾ ਹੀ ਸੀ।
ਹਾਏ, ਕਿੰਨਾ ਸੈਂਸੀ। ਪਾਪਾ, ਇਹਨੂੰ ਲਗੋ ਦੋ, ਛੋਟੀ ਆ ਗਈ ਆ।
ਉੱਥੇ ਚੱਲ ਥੱਲੇ
ਬੀਬੀ ਦਾ ਹੀ ਘਟਿਆ ਹੋਣਾ, ਮੈਨੂੰ ਤਾਂ ਲੱਗਦਾ ਨੀ।
ਦੇਖ ਲੈਂਦੇ ਹੁਣ। ਡਾਕਟਰ ਸਾਹਿਬ ਆਏ ਹੁਣ, ਕੋਈ ਨਾ ਕੋਈ ਦੇਖਣ ਗਈ।
ਕੀ ਹੋਇਆ? ਵਧੀਆ ਆ?
ਪਤਾ ਨੀ ਚੈੱਕ ਕਰਨ ਲੱਗੇ ਆ, ਮੈਨੂੰ ਤਾਂ ਲੱਗਦਾ ਨੀ ਵਧੀਆ ਹੋਊਗਾ।
ਤੇ ਫਿਰ ਉਦਾਂ ਹੀ ਕਰੀ ਜਾਨੀ
ਨਹੀਂ ਤੇ ਆਪਣੇ ਆਪ ਨੂੰ ਕਿੱਦਾਂ ਲੱਗਦਾ?
ਬਾਬਾ
ਜੋ ਹੋਏਗਾ ਸਹੀ ਦੱਸ।
ਚੈੱਕ ਕਰਕੇ ਦੇਖੋ ਵੀ। ਮੈਨੂੰ ਸਿਰ ਦੁਖਦਾ ਮੇਰਾ ਤਾਂ, ਤੇ ਬਾਂਹ 'ਚ ਕੀੜੀਆਂ ਹੀ ਤੁਰਦੀਆਂ।
ਕੀੜੀਆਂ ਤਾਂ ਤੁਹਾਡੇ ਮੰਮਾ ਤੁਰਦੀਆਂ ਨਹੀਂ ਪਈ।
ਆਹ ਪਰਲੀ ਬਾਂਹ ਫੜਾ,
ਨਾ, ਉਧਰ ਤੁਰਨ ਦਈਆਂ ਕੀੜੀਆਂ।
ਜਿੱਧਰ ਕੀੜੀਆਂ ਤੁਰਦੀਆਂ ਉੱਧਰ ਹੀ ਲਾਉਣੀ ਆ।
ਲੈ, ਵੱਡੇ ਡਾਕਟਰ, ਪਤਾ ਐ ਨੀ ਤੁਹਾਨੂੰ ਕੁਛ।
ਇੱਥੇ ਰੱਖ ਸਿੱਧੀ ਬਾਂਹ,
ਰੈਡੀ ਗੋ ਗੋ।
ਮੂੰਹ ਅੱਡ,
ਨਾ, ਮੂੰਹ ਵੱਟਣਾ,
ਮੂੰਹ ਅੱਡ। ਆਹੋ,
ਮੂੰਹ ਦਾ ਦਿਮਾਗ ਖਰਾਬ।
ਬਾਹਰ ਆ ਲਾ ਜਾ, ਮੂੰਹ ਦਾ ਨਹੀਂ ਆ। ਹੈ ਪਾਪਾ?
ਲਓ ਵੀ ਬੀਬੀ ਚੈੱਕ ਹੋਣ ਲੱਗਾ। ਇੱਕ ਦੋ
ਹੋਏ, ਲਾਉਣੀ ਵੀ ਨਹੀਂ ਆਉਂਦੀ, ਇੱਥੇ ਲਾਈ ਦੀ ਹੁੰਦੀ ਆ।
ਇਹ ਆ ਗਈ ਆ।
ਹੈ, ਘੁੱਟ ਕੇ ਲਾਈ ਦੀ ਹੁੰਦੀ ਨਾਲੇ।
ਲੱਗ ਗਈ ਆ, ਇੱਥੇ ਲੱਗਣੀ ਤੇ ਫਿਰ ਤੂੰ ਹੱਸੀ ਕਰ ਜਾਣੀ ਵਿੱਚ, ਹੱਸਣਾ ਨਹੀਂ ਹੈਗਾ।
ਲੈ,
ਤੂੰ ਚੱਕ ਰਿਹਾ।
ਤੁਸੀਂ ਡਾਕਟਰ ਦੇਖ ਲਓ।
ਇੱਥੇ ਰੱਖ ਇਹਨੂੰ।
ਪਾਪਾ ਡਾਕਟਰ।
ਘੁੱਟ ਹੋ ਗਈ?
ਮੈਨੂੰ ਤਾਂ ਸਿਰ ਦੁਖਦਾ, ਬੁਖਾਰ ਚੜਿਆ ਲੱਗਦਾ, ਹੋਰ ਤਾਂ ਕੁਛ ਨਹੀਂ।
ਘੁੱਟ ਹੋ ਗਈ ਕਿ ਨਹੀਂ ਹੁਣ?
ਨਾ, ਤੇ ਬਾਹਰ ਵਿੱਚ ਮੇਰੇ ਕੀੜੀਆਂ ਹੀ ਤੁਰਦੀਆਂ। ਲੈ, ਲੈ, ਉਹ ਤਾਂ ਕੁਛ ਵੀ ਨਹੀਂ ਹੋਇਆ, ਮੇਰੀ ਬਾਂਹ ਨੂੰ ਘੁੱਟੇ ਹੀ ਨਹੀਂ ਹੋਇਆ।
ਰੁਕ ਤੇ ਜਾ, ਬੋਲਣਾ ਨਹੀਂ ਹੈਗਾ, ਚੁੱਪ ਰਹਿ।
ਬੋ ਬੋਲਣਾ ਨਹੀਂ।
ਘੁੱਟ ਹੋਣਾ ਪਈ ਫੇਰ ਹੱਸਣਾ ਵੀ ਨਹੀਂ ਹੈਗਾ।
ਹਾਂ ਹਾਂ, ਕੀ ਹੋਇਆ? ਦਿਖਾ ਮੈਨੂੰ ਕੀ ਆ? ਦਿਖਾ ਪੁੱਤ, ਦਿਖਾ ਸਹੀ।
ਠੀਕ ਹੈ।
ਵਾਹਿਗੁਰੂ।
ਇੱਧਰ ਦੇਖੋ ਜੀ ਕੀ ਹੋਂਦੇ ਆ। ਡਾਕਟਰ ਪਾਪਾ।
ਮੰਮੀ, ਕੜਛੀ ਮਾਰ ਦੇ ਮਾੜੀ ਜੀ ਇਹ ਚ।